ਹਾਂਜੀ ਭਰਾਵੋ, ਫਰਾਟੇ ਪੱਖੇ ਬਾਰੇ ਤੁਸੀਂ ਸੁਣਿਆ ਬਹੁਤ ਹੋਊ ਨਾ। ਅੱਜ ਤੁਹਾਨੂੰ ਦਿਖਾਉਣੇ ਆ ਵੀ ਫਰਾਟਾ ਪੱਖਾ ਕੀ ਚੀਜ਼ ਹੁੰਦੀ ਹੈ। ਪੰਜਾਬ ਦੇ ਵਿੱਚੋਂ ਤੇ ਪੂਰੇ ਇੰਡੀਆ ਦੇ ਵਿੱਚੋਂ 2012 ਚ ਬੰਦਿਆਂ ਨੇ ਕੰਮ ਸ਼ੁਰੂ ਕਰਿਆ ਸੀ। YouTube ਤੇ ਵੀਡੀਓ ਕੱਢ ਕੇ ਦੇਖ ਲਿਓ Buffalo fan ਭਰ ਕੇ, ਤੁਹਾਨੂੰ ਪਤਾ ਲੱਗ ਜਾਣਗੇ ਵੀ ਕਿੰਨੀਆਂ ਪੁਰਾਣੀਆਂ ਇਹਨਾਂ ਦੀਆਂ ਵੀਡੀਓ ਜਿਹੜੀਆਂ ਆ ਰਹੀਆਂ ਨੇ। ਕਿਉਂਕਿ ਅੱਜ ਕੱਲ੍ਹ ਬਹੁਤ ਬਾਜ਼ਾਰ ਦੇ ਵਿੱਚ ਇਹ ਪੱਖੇ ਦੀ ਨਕਲ ਹੋਣ ਲੱਗ ਗਈ। ਤੇ ਵੀਰ ਕਹਿੰਦੇ ਵੀ ਸਾਥੋਂ ਸਿੱਖੇ ਹੋਏ ਬੰਦੇ ਕਹਿੰਦੇ ਵੀ ਅੱਗੇ ਜਾ ਕੇ ਆਪਣੇ ਆਪ ਨੂੰ ਕਹਿੰਦੇ ਪੁਰਾਣੇ ਬੰਦੇ ਦੱਸੀ ਜਾਂਦੇ ਆ। ਬਾਈ ਹੁਰੀ ਕਹਿੰਦੇ ਜਦੋਂ ਇਹ ਗੱਲ ਦੱਸੀ, ਮੈਂ ਕਿਹਾ ਫੇਰ ਤਾਂ ਬਾਈ ਉਹ ਗੱਲ ਹੋ ਗਈ ਜਿਵੇਂ ਕਹਿੰਦੇ ਵੀ ਪੰਸਾਰੀ ਦੀ ਦੁਕਾਨ ਤੇ ਚੂਹੇ ਨੂੰ ਥਿਆ ਗਈ ਭਰਾਵੋ ਹਲਦੀ ਦੀ ਗੰਢੀ, ਤੇ ਉਹ ਕਹਿੰਦੇ ਉਦੋਂ ਬਾਅਦ ਪੰਸਾਰੀ ਬਣ ਕੇ ਬਹਿ ਗਿਆ। ਕਹਿੰਦਾ ਵੀ ਮੇਰੇ ਕੋਲ ਹੀ ਆ ਸਾਰਾ ਕੁਛ, ਵੀ ਹੋਰ ਤਾਂ ਕਿਸੇ ਕੋਲੇ ਹੈ ਹੀ ਨਹੀਂ। ਤੇ ਆਹ ਦੇਖ ਲਓ, ਸਰਟੀਫਿਕੇਸ਼ਨ ਪੂਰੀ ਕੋਲੇ ਹੈ, GST number ਵਗੈਰਾ ਨਾਲ ਕੰਮ ਕਰਦੇ ਹੈਗੇ ਤੇ ਪੂਰੇ ਇੰਡੀਆ ਦੇ ਵਿੱਚ ਇਹਨਾਂ ਦੇ ਪੱਖੇ ਗਏ ਵੇ ਨੇ। ਪਰ ਇੱਕ ਵਾਰੀ Buffalo fan ਭਰ ਕੇ ਜ਼ਰੂਰ ਦੇਖ ਲਿਓ YouTube ਤੇ। ਆਹ ਸਟਾਕ ਦੇਖ ਲਓ ਕਿੰਨਾ ਸਟਾਕ ਪਿਆ। ਚਾਹੇ ਤੁਹਾਨੂੰ ਹਜ਼ਾਰਾਂ ਛੱਡੋ, 100 ਛੱਡੋ, ਲੱਖਾਂ ਪੱਖੇ ਚਾਹੀਦੇ ਹੋਣ, ਉਹ ਵੀ ਤੁਹਾਨੂੰ ਬਣਾ ਕੇ ਭੇਜੇ ਜਾਣਗੇ। ਪੱਖੇ ਦੀ 1 ਸਾਲ ਦੀ ਗਰੰਟੀ ਹੈ। ਇੱਕ ਤਾਂ ਵਾਰੰਟੀ ਹੁੰਦੀ ਹੈ, ਇਹ ਗਰੰਟੀ ਹੈ। ਕੁਛ ਵੀ ਹੋ ਜੇ ਮੋਟਰ ਖੋਲ ਲਿਆਇਓ, ਕਿਉਂ ਮੋਟਰ ਨੂੰ ਹੀ ਪ੍ਰੋਬਲਮ ਆਉਣ ਵਾਲੀ ਚੀਜ਼ ਆ, ਤੁਹਾਨੂੰ ਨਵੀਂ ਦੇਣਗੇ। ਤੇ ਬੰਦਿਆਂ ਕੋਲੇ ਬਾਈ ਸੇਫਟੀ ਪੱਖੋਂ ਚੈੱਕ ਕਰਾਉਣੇ ਆ ਤੁਹਾਨੂੰ ਵੀ ਕੀ ਚੀਜ਼ ਹੈ। ਪੂਰਾ ਜਮਾ ਓਕੇ ਕੰਮ ਹੈ। ਮੈਂ ਕਹਿੰਦਾ ਵੀ ਬਾਹਲਾ ਹੈਵੀ ਡਿਊਟੀ ਵਰਕ ਆ, ਕਲਰ ਕੁਲਰ ਸਾਰਾ ਕੁਝ ਇੱਥੇ ਕਰਦੇ ਹੈਗੇ। ਤੇ ਬਾਈ ਹੋਰਾਂ ਨਾਲ ਤੁਹਾਡੀ ਮੈਂ ਗੱਲਬਾਤ ਕਰਵਾਉਣਾ, ਗੱਲਬਾਤ ਧਿਆਨ ਨਾਲ ਸੁਣਿਓ, ਕੱਲੀ ਕੱਲੀ ਗੱਲ ਸੁਣਨ ਵਾਲੀ ਆ। ਸਭ ਤੋਂ ਪੁਰਾਣੇ ਬੰਦੇ ਨੇ ਪੱਖਿਆਂ ਦੇ ਵਿੱਚ, ਫਰਾਟੇ ਪੱਖਿਆਂ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਮਿੱਤਰੋ, ਕਿਸਾਨ ਭਰਾਵਾਂ ਲਈ ਵੀਡੀਓ ਲੈ ਕੇ ਆਇਆ ਬਾਈ, ਖਾਸ ਤੌਰ ਤੇ ਕਿਸਾਨ ਵੀਰਾਂ ਦੇ ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਨੇ। ਪਹਿਲਾਂ ਤਾਂ ਇਹ ਦਿਮਾਗ 'ਚੋਂ ਗੱਲ ਕੱਢ ਦਿਓ ਵੀ ਖਾਣੀ ਇਹ ਜਿਹੜੀ ਆਪਾਂ ਤੁਹਾਨੂੰ ਬਾਈ ਅੱਜ ਚੀਜ਼ ਦਿਖਾਉਣੀ ਆ ਹਨਾ, ਵੀ ਇਹ ਵੱਡੇ ਡੇਅਰੀ ਫਾਰਮਾਂ ਲਈ ਆ। ਜਿਵੇਂ ਐਡੇ ਐਡੇ ਪੱਖੇ ਲੱਗਦੇ ਆ ਬਾਈ, ਅਕਸਰ ਹੀ ਆਪਾਂ ਦੇਖਦੇ ਆ ਵੀ ਯਾਰ ਵੱਡੇ ਵੱਡੇ ਡੇਅਰੀ ਫਾਰਮਾਂ ਤੇ ਲੱਗਦੇ ਆ ਹਨਾ। ਪਰ ਆਪਣੇ ਨਾਲ ਵੀਰ ਆ ਜਿਹਨੇ ਬਾਈ ਆ ਛੋਟੇ ਛੋਟੇ ਪੱਖੇ ਬਣਾਤੇ। ਕਹਿੰਦੇ ਵੀ ਸਭ ਤੋਂ ਪਹਿਲੇ ਮੈਨੂਫੈਕਚਰ ਹੋਏ ਨੇ ਇਹ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕਾਢ ਆਈ ਵੀ ਬਾਈ ਆਹ ਲਾ ਸਕਦੇ ਆ। ਇਹਨਾਂ ਪੱਖਿਆਂ ਨੂੰ ਬਾਈ ਜੀ ਆਪਾਂ ਭਰਾਵੋ 5-6 ਪਸ਼ੂ ਨੇ ਆਪਣੇ ਕੋਲੇ, ਉਹਨਾਂ ਤੇ ਵੀ ਵਰਤ ਸਕਦੇ ਆਂਗੇ। ਜੇ ਕਈ ਵਾਰ ਕਿਸੇ ਵੀਰ ਨੇ ਵੱਡਾ ਪੱਖਾ ਤਿਆਰ ਕਰਾਉਣਾ ਤਾਂ ਉਹ ਵੀ ਭਰਾਵੋ ਆਪਾਂ ਬਾਈ ਹੋਰਾਂ ਤੋਂ ਬਾਈ ਜੀ ਕਰਵਾ ਸਕਦੇ ਆਂਗੇ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਤੇ ਗੱਲ ਪਸ਼ੂਆਂ ਤੇ ਤਾਂ ਇਹ ਲੱਗਦੇ ਹੀ ਲੱਗਦੇ ਨੇਗੇ। ਉਦੋਂ ਵੱਡੀ ਗੱਲ, ਕੋਈ ਖੁਸ਼ੀ ਗਮੀ ਦਾ ਟਾਈਮ ਹੁੰਦਾ, ਕੋਈ ਵੀ ਖੁਸ਼ੀ ਗਮੀ ਦਾ ਕੋਈ ਮੌਕਾ ਮੰਨ ਲਓ, ਜਾਂ ਘਰੇ ਆਪਣੇ ਕਹਿ ਦਈਏ ਵੀ 15-20 ਮੰਜੇ ਡਾਹ ਕੇ ਆਪਾਂ ਪੈਣਾ, ਜਿਵੇਂ ਅੱਜ ਕੱਲ੍ਹ ਏਸੀਆਂ ਤੋਂ ਬੰਦੇ ਅੱਕਦੇ ਜਾਂਦੇ ਆ ਹਨਾ, ਤਾਂ ਉਹਦੇ ਲਈ ਵੀ ਭਰਾਵੋ ਤੁਸੀਂ ਜਿਹੜੇ ਇਹ ਪੱਖੇ ਨੇਗੇ ਉਹ ਯੂਜ਼ ਕਰ ਸਕਦੇ ਹੋ ਆਪਣੇ ਘਰ ਦੇ ਵਿੱਚ ਬਾਈ। ਇਹ ਭਰਾਵੋ ਕਾਢ ਕੱਢੀ ਹੈਗੀ ਗ੍ਰੀਨ ਇੰਜੀਨੀਅਰ ਵਰਕਸ ਵਾਲਿਆਂ ਨੇ, ਰਤੀਏ ਵਾਲੇ ਵੀਰਾਂ ਨੇ ਭਰਾਵੋ। ਤੇ ਵੀਰ ਹੋਰਾਂ ਦਾ ਬਹੁਤ ਸੋਹਣਾ ਕੰਮ ਹੈਗਾ। ਆਪਾਂ ਬਾਈ ਖੜਾ ਮੇਰੇ ਨਾਲ ਤੇ ਵੀਰ ਨਾਲ ਆਪਾਂ ਗੱਲਬਾਤ ਕਰਾਂਗੇ। ਆਜੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਰੁਕ ਜਾਓ, ਰੁਕ ਜਾਓ, ਰੁਕ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ ਬਾਈ ਜੀ?
ਵਧੀਆ ਵੀਰੇ ਵਧੀਆ, ਤੂੰ ਸੁਣਾ ਕੀ ਹਾਲ ਹੈ?
ਚੜ੍ਹਦੀ ਕਲਾ।
ਵਧੀਆ ਵਧੀਆ, ਓਕੇ ਵੀਰੇ।
ਪਹਿਲਾਂ ਤਾਂ ਬਾਈ ਐਂ ਦੱਸੋ ਵੀ ਇਹ ਜਿਹੜੀ ਆ ਪੱਖਿਆਂ ਵਾਲੀ, ਛੋਟੇ ਛੋਟੇ ਪੱਖਿਆਂ ਵਾਲੀ ਕਾਢ ਹੈ, ਇਹ ਤੁਸੀਂ ਕਦੋਂ ਕੱਢੀ ਸੀ, ਕਦੋਂ ਤੋਂ ਕੰਮ ਕਰ ਰਹੇ ਹੋ ਬਾਈ?
ਵੀਰੇ ਮੈਨੂੰ ਤਾਂ ਇਹ 10-12 ਸਾਲ ਹੋ ਗਏ ਕੰਮ ਕਰਦੇ ਪਏ ਨੂੰ ਵੀਰੇ।
10-12 ਸਾਲ ਵਿੱਚ ਅੱਜ ਕੱਲ੍ਹ ਬਾਈ ਵੀਡੀਓ ਵਿੱਚ ਬੰਦੇ ਕਹਿੰਦੇ ਨੇ ਵੀ ਅਸੀਂ ਸ਼ੁਰੂ ਕੀਤੇ ਨੇ, ਉਹ ਕਰੇ ਨੇ ਬਾਈ।
ਬਿਲਕੁਲ ਬਿਲਕੁਲ ਜੀ। ਦੇਖੋ ਵੀਰੇ ਮੇਰੀ ਗੱਲ ਸੁਣੋ, ਬਣਾ ਹਰ ਕੋਈ ਸਕਦਾ, ਉਹਨੂੰ ਕਾਮਯਾਬ ਕਰਨਾ ਦੇਖੋ ਕਿਹਨੇ ਕੀਤਾ, ਉਹਨੂੰ ਕਾਮਯਾਬ ਕਰਨਾ ਇੱਕ ਵੱਡੀ ਚੀਜ਼ ਹੈਗੀ।
ਠੀਕ ਹੈ, ਹਾਂ ਬਿਲਕੁਲ
ਮੈਂ ਦੇਖੋ ਵੀਰੇ ਪੱਖਿਆਂ ਦਾ ਕੰਮ ਸਟਾਰਟ ਕੀਤਾ ਤਾਂ ਅੱਜ ਮੈਂ ਪੱਖੇ ਹੀ ਬਣਾ ਰਿਹਾ ਹੈਗਾ। ਅੱਜ ਮੇਰੇ ਕੋਲੇ ਵਰਕਸ਼ਾਪ ਦੇ ਵਿੱਚ ਇਕੱਲੇ ਪੱਖੇ ਬਣ ਰਹੇ ਨੇ, ਹੋਰ ਕੋਈ ਚੀਜ਼ ਨਹੀਂ ਬਣਾ ਰਹੀ।
ਠੀਕ ਹੈ, ਬਿਲਕੁਲ ਜੀ ਬਿਲਕੁਲ। ਉਹ ਤੱਕ ਭਰਾਵੋ ਤੁਸੀਂ ਦੇਖ ਸਕਦੇ ਹੋ ਬਾਈ ਲਾਈਨਾਂ ਲੱਗੀਆਂ ਪਈਆਂ ਨੇ।
ਹਾਂਜੀ
ਤੇ ਵੀਰੇ ਜੇ ਇਹ ਗੱਲ ਕਰੀਏ ਵੀ ਜਿਵੇਂ ਅਕਸਰ ਹੀ ਪਹਿਲਾਂ ਹੁੰਦਾ ਸੀਗਾ ਵੀ ਵੱਡੇ ਵੱਡੇ ਪੱਖੇ ਹੁੰਦੇ ਸੀ, ਜਿਹੜੇ ਲੋਕ ਕਹਿੰਦੇ ਵੀ ਖਾਣੀ ਵੱਡੇ ਡੇਅਰੀ ਫਾਰਮਾਂ ਤੇ ਲੱਗਦੇ ਆ, ਵੀ ਇਕੱਲੇ ਤਕੜੇ ਲੋਕ ਇਹਨੂੰ ਦਵਾ ਸਕਦੇ, ਪਤਾ ਨਹੀਂ ਕਿੰਨਾ ਕੁ ਮਹਿੰਗਾ ਹਨਾ।
ਹਾਂ ਵੀਰੇ, ਹਾਂ ਬਿਲਕੁਲ।
ਜਿਵੇਂ ਤੁਸੀਂ ਇਹ ਬਾਈ ਆਪਾਂ ਉਰੇ ਦੇਖਦੇ ਆ ਵੀ 6000 ਤੋਂ ਪੱਖੇ ਦੀ ਸ਼ੁਰੂਆਤ ਆ।
ਹਾਂਜੀ ਹਾਂਜੀ
ਇਹਨੂੰ ਘਰਾਂ ਦੇ ਵਿੱਚ ਬਾਈ ਜਿਵੇਂ ਹੁਣ ਪਸ਼ੂਆਂ ਨੂੰ ਨਾ ਮੱਛਰ ਇੰਨਾ ਜ਼ਿਆਦਾ ਤੰਗ ਕਰੂਗਾ, ਕਿਉਂ ਬਰਸਾਤੀ ਰੁੱਤ ਆ ਗਈ, ਉਹਦੇ ਕਰਕੇ ਆਪਾਂ ਅਕਸਰ ਹੀ ਕਹਿੰਦੇ ਹੁੰਦੇ ਆ ਵੀ ਮੱਛਰ ਵਾਲਾ ਵੱਧ ਗਿਆ, ਵੀ ਪਸ਼ੂ ਬਾਈ ਦੁੱਧ ਘਟਾ ਗਏ ਹਨਾ।
ਹਾਂਜੀ, ਬਿਲਕੁਲ ਬਿਲਕੁਲ
ਆਪਣੇ ਕੋਲੇ 5-6 ਪਸ਼ੂ ਨੇ, ਫਿਰ ਵੀ ਆਪਾਂ ਇਹ 6000 ਵਾਲਾ ਪੱਖਾ 5-6 ਪਸ਼ੂਆਂ ਤੇ ਲਾਇਆ ਤਾਂ 1000 ਰੁਪਏ ਪਸ਼ੂ ਦਾ ਖਰਚਾ ਆਇਆ।
ਬਿਲਕੁਲ ਬਿਲਕੁਲ।
ਉਦੋਂ ਵੱਡੀ ਗੱਲ ਆ, ਕੋਈ ਘਰੇ ਖੁਸ਼ੀ ਗਮੀ ਦਾ ਮੌਕਾ ਹਨਾ।
ਹਾਂਜੀ ਹਾਂ, ਕਿਤੇ ਮਰਜ਼ੀ ਜੀ।
ਹਾਂ ਬਿਲਕੁਲ, ਕਿਉਂ
ਖੁਸ਼ੀ ਗਮੀ ਦਾ ਪ੍ਰੋਗਰਾਮ ਹੈ, ਕੋਈ ਫਸਲ ਸਾਫ਼ ਕਰਨੀ ਆਪਾਂ ਨੇ, ਜ਼ਿਮੀਂਦਾਰ ਨੂੰ ਤਾਂ ਹਰ ਇੱਕ ਚੀਜ਼ 'ਚ ਕੰਮ ਆਊਗਾ ਜੀ।
ਹਾਂ ਬਿਲਕੁਲ
ਐ ਹੀ ਨਹੀਂ ਹੈ ਇਕੱਲੇ ਪਸ਼ੂਆਂ ਵਾਸਤੇ ਹੈਗਾ ਜੀ।
ਠੀਕ ਹੈ,
ਉਹਨੇ ਆਪਦੇ ਘਰ ਵਾਸਤੇ ਲਿਆ, ਆਪ ਨੂੰ ਲਾ ਲੇ, ਪਸ਼ੂਆਂ ਨੂੰ ਲਾ ਲੇ, ਕੋਈ ਫਸਲ ਸਾਫ਼ ਕਰਨੀ ਹੈ, ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਹੈ, ਆਲ ਪਰਪਸ ਕਿਤੇ ਵੀ ਯੂਜ਼ ਕਰ ਸਕਦਾ ਹੈਗਾ।
ਬਿਲਕੁਲ
ਵੱਡਾ ਪੱਖਾ ਤੁਸੀਂ ਲਾਓਗੇ ਤਾਂ ਇਕੱਲਾ ਡੈਰੀ 'ਚ ਕੰਮ ਆਏਗਾ, ਇਹ ਛੋਟੇ ਜ਼ਿਮੀਂਦਾਰ ਵਾਸਤੇ ਹੈ।
ਬਿਲਕੁਲ ਬਿਲਕੁਲ
ਇੱਕ ਛੋਟੀ ਜਿਹੀ 6000 ਰੁਪਏ ਦੀ ਕੀਮਤ ਤੋਂ ਸਟਾਰਟ ਹੈ ਜੀ।
ਠੀਕ ਹੈ।
ਹਾਂਜੀ
6000 ਤੋਂ ਸਟਾਰਟ ਆ। ਜਿਵੇਂ ਆਪਾਂ ਗੱਲ ਕਰੀਏ ਬਾਈ ਜੀ, ਜਿਹੜਾ ਡੇਢ ਦੀ ਮੋਟਰ ਵਾਲਾ, ਅੱਧੇ ਦੀ ਮੋਟਰ ਵਾਲਾ 6000 ਦਾ ਹਨਾ।
ਹਾਂਜੀ, ਅੱਧੇ HP ਦੀ ਇੱਕ ਇਸ ਤੋਂ ਹੋਰ ਟੌਪ ਮਾਡਲ 'ਚ ਹੈ ਜੀ, ਉਹ ਵੀ ਅੱਧੇ ਦਾ, ਇਹ ਵੀ ਅੱਧੇ ਦਾ ਜੀ। ਇਹ 7000 ਰੁਪਏ ਦਾ।
ਹਾਂਜੀ
ਇਹਨਾਂ ਦੇ ਵਿੱਚ ਸਟੈਂਡ ਤੇ ਮੋਟਰ ਦਾ ਅੰਤਰ ਆਊਗਾ ਜੀ ਵੀਰ ਜੀ।
ਠੀਕ ਹੈ,
ਦੇਖੋ ਹਵਾ ਦੋਨਾਂ ਦੀ ਸੇਮ ਹੈਗੀ, ਗਰੰਟੀ ਸੇਮ ਹੈਗੀ, ਪਰ ਇਹਦੀ ਜਿਹੜੀ 7000 ਵਾਲੀ ਦੀ ਤੁਹਾਨੂੰ ਲਾਈਫ ਜ਼ਿਆਦਾ ਮਿਲੇਗੀ, ਗਰੰਟੀ ਦੋਨਾਂ ਦੀ ਸੇਮ ਹੈ।
ਠੀਕ ਹੈ। ਅੱਛਾ, ਜਿਵੇਂ ਆਪਾਂ ਗੱਲ ਕਰੀਏ ਬਈ ਆਹ 6000 ਵਾਲਾ ਆ ਗਿਆ ਹਨਾ, ਸਟੈਂਡ ਦੀ ਗੱਲ ਕੀਤੀ, ਸਟੈਂਡ ਇਹਦਾ ਇਦਾਂ ਦਾ ਆ ਗਿਆ, ਤੇ ਆਹ 7000 ਵਾਲਾ ਸਟੈਂਡ ਇਹਦਾ ਜ਼ਿਆਦਾ ਥੋੜਾ ਜਿਹਾ ਆਪਾਂ ਕਹੀਏ ਵੀ
ਹਾਂਜੀ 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 ਹਾਂਜੀ, ਇਹ 7000 ਵਾਲਾ ਇਹ, ਹਾਂ ਇਹ ਹੈਵੀ ਸਟੈਂਡ ਹੈ, ਤਿੰਨ ਲੱਤਾਂ ਲੱਗੀਆਂ ਹੋਈਆਂ, ਸਿੰਗਲ ਪੈਰ 'ਚ ਆ ਵੀਰੇ।
ਹਾਂ ਉਹ ਸਿੰਗਲ ਪਾਈਪ 'ਚ, ਇਹਦੇ ਤਿੰਨ ਲੱਤਾਂ ਨੇ।
ਠੀਕ ਹੈ। ਹੁਣ ਇਹ ਦੇਖੋ ਫਰਕ ਮੋਟਰ 'ਚ ਕੀ ਆਏਗਾ। ਇਹ ਅੱਧਾ HP ਦੀ ਮੋਟਰ ਹੈਗੀ, ਇਹ ਵੀ ਅੱਧਾ HP ਦੀ ਮੋਟਰ ਹੈਗੀ।
ਹੂੰ ਹਾਂਜੀ, ਠੀਕ ਹੈ ਜੀ,
ਇਹਨਾਂ ਦੇ ਵਿੱਚ ਬੈਰਿੰਗਾਂ ਦਾ ਲਗਾ ਲਓ, ਕੋਪਰ ਦਾ, ਵਾਇਰ ਦਾ ਫਰਕ ਆਏਗਾ।
ਠੀਕ ਹੈ,
ਇਹਦੀ ਲਾਈਫ ਜ਼ਿਆਦਾ ਹੋਏਗੀ, ਉਹਦੀ ਲਾਈਫ ਥੋੜੀ ਜਿਹੀ ਥੋੜੀ ਹਲਕੀ ਹੋਏਗੀ। ਦੇਖੋ, ਜੇ ਪੈਸਿਆਂ ਦਾ ਅੰਤਰ ਹੈ ਤਾਂ ਕੁਆਲਿਟੀ 'ਚ ਵੀ ਅੰਤਰ ਹੈ ਜੀ।
ਹਲਕੀ ਹੋਊਗੀ ਤਾਂ ਕੁਆਲਿਟੀ 'ਚ ਵੀ ਅੰਤਰ ਆ।
ਹਾਂਜੀ
ਠੀਕ ਹੈ। ਵੈਸੇ ਬਾਈ ਤੁਸੀਂ ਇਹਨਾਂ ਦੀ ਗਰੰਟੀ ਵਾਰੰਟੀ ਕੀ ਕਰਦੇ ਹੋ? ਜਿਵੇਂ ਇੱਥੋਂ ਲੈ ਕੇ ਆ ਤੁਹਾਡੇ ਕੋਲੇ, ਮੈਂ ਤਾਂ ਕਹਿੰਦਾ ਫਰਾਟੇ ਪੱਖੇ ਨੇ, ਪਹਿਲਾਂ ਕਹਿੰਦੇ ਹੁੰਦੇ ਫਰਾਟਾ ਪੱਖਾ ਹਨਾ, ਅਸਲ ਫਰਾਟੇ ਪੱਖੇ ਇਹ ਨੇ।
ਹਾਂਜੀ ਹਾਂ ਹਾਂ ਹਾਂ।
ਇਹਨੇ ਗਰੰਟੀ ਵਾਰੰਟੀ ਕੀ ਦਿੰਦੇ ਹੋ ਬਾਈ?
ਇਹਦੀ ਗਾਰੰਟੀ ਵੀਰ ਜੀ 1 ਸਾਲ ਦੀ ਹੈ, 1 ਸਾਲ ਦੀ ਗਾਰੰਟੀ, ਵਾਰੰਟੀ ਨਹੀਂ, 1 ਸਾਲ ਦੀ ਗਾਰੰਟੀ ਮਿਲੂਗੀ ਤੁਹਾਨੂੰ।
ਗਰੰਟੀ, ਠੀਕ ਹੈ।
ਹਾਂਜੀ, ਤੁਹਾਡੇ ਪੱਖੇ ਨੂੰ ਕੁਝ ਵੀ ਹੁੰਦਾ ਹੈਗਾ, ਮੋਟਰ ਇਹਦੀ ਖੋਲ ਕੇ ਲਿਆਓ, ਨਵੀਂ ਲੈ ਜਾਓ।
ਮੰਨ ਲਓ ਮੇਨ ਫੰਕਸ਼ਨ ਤਾਂ ਮੋਟਰ ਦਾ ਹੀ ਹੈਗਾ।
ਮੋਟਰ ਦਾ ਹੀ ਜੀ, ਮੋਟਰ ਦਾ।
ਠੀਕ ਆ, ਵੀ ਮੋਟਰ ਖੋਲ ਕੇ ਬੰਦਾ ਉਰੇ ਲੈ ਆਵੇ ਤੇ ਨਵੀਂ ਮੋਟਰ ਉੱਥੋਂ ਲੈ ਜੇ।
ਹਾਂਜੀ, ਨਵੀਂ ਮੋਟਰ ਲੈ ਲੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਭਰਾਵੋ, ਇਹ ਤਾਂ 6000 ਤੇ 7000 ਵਾਲੇ ਪੱਖੇ ਦਾ ਆ ਗਿਆ ਅੰਤਰ। ਤੇ ਉਸ ਤੋਂ ਬਾਅਦ ਬਾਈ ਜੀ ਪੌਣਾ HP, ਠੀਕ ਹੈ, ਜਿਹਨੂੰ ਆਪਾਂ ਪੌਣੇ ਦੀ ਮੋਟਰ ਕਹਿ ਦਿੰਦੇ ਆ, ਵੀ ਉਹ ਹੈਗਾ ਭਰਾਵੋ 8000 ਰੁਪਏ ਦਾ।
ਪੌਣਾ HP। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ 1 HP ਵਾਲਾ ਆ ਗਿਆ ਬਾਈ, ਇਹ ਆ ਗਿਆ 9000 ਦਾ।
9000।
ਭਰਾਵੋ, ਹਰੇਕ ਪੱਖਾ ਮਾਡਲ ਵੀ ਸਾਹਮਣੇ ਰੱਖਿਆ ਪਿਆ ਹੈਗਾ ਤੇ ਉੱਪਰ ਜਿਹੜੇ ਇਹਨਾਂ ਦੇ ਰੇਟ ਨੇ ਉਹ ਵੀ ਲਿਖੇ ਪਏ ਨੇ। ਉਸ ਤੋਂ ਬਾਅਦ 1.5 ਵਾਲਾ ਆ ਗਿਆ ਹਨਾ, ਤੇ ਇਹ ਆ ਗਿਆ ਬਾਈ ਜੀ 10,000 ਰੁਪਏ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਬਾਈ ਉੱਪਰ ਫੋਟੋ ਦਿਖਾਈ ਵੀ ਆ ਜਿਵੇਂ ਆਪਾਂ ਗਊਸ਼ਾਲਾ ਦੇ ਵਿੱਚ।
ਉਹ ਗਊਸ਼ਾਲਾ 'ਚ ਪੱਖੇ ਲੱਗੇ ਹੋਏ ਆ।
ਠੀਕ ਹੈ।
ਹਾਂਜੀ
ਅੱਛਾ ਬਾਈ, ਵੀ ਜਿਵੇਂ ਉਵੇਂ ਟੰਗਣ ਵਾਲੇ ਨੇਗੇ।
ਹਾਂ, ਉਹ ਦੇਖੋ ਦੀਵਾਰ ਤੇ ਲੱਗੇ ਹੋਏ ਆ, ਤੁਹਾਨੂੰ ਮੈਂ ਉਹ ਪੱਖਾ ਵੀ ਦਿਖਾਣਾ ਹੈਗਾ।
ਹਾਂਜੀ, ਬਿਲਕੁਲ ਜੀ।
ਇਹ ਦੇਖੋ ਡੈਰੀ 'ਚ ਲੱਗੇ ਹੋਏ ਆ, ਪੋਲਟਰੀ 'ਚ, ਇਹ ਪੋਲਟਰੀ 'ਚ ਲੱਗੇ ਹੋਏ ਆ।
ਇਹ ਡੈਰੀ 'ਚ, ਪੋਲਟਰੀ 'ਚ ਲੱਗਿਆ ਬਾਈ, ਵੀ ਆਪਾਂ ਕਹੀਏ ਵੀ ਡੈਰੀ 'ਚ ਲਾ ਸਕਦੇ ਆ ਤੇ ਪੋਲਟਰੀ 'ਚ ਲਾ, ਬਿਲਕੁਲ ਜੀ।
ਡੈਰੀ 'ਚ ਲਾ ਸਕਦੇ ਆ, ਡੈਰੀ ਵਾਲਾ ਵੀ ਤੁਹਾਨੂੰ ਦਿਖਾ ਦਿੰਦਾ। ਹਾਂ,
ਤੇ ਭਰਾਵੋ, ਬਾਕੀ ਤੁਹਾਨੂੰ ਬਾਈ ਉੱਪਰ ਕਲਿੱਪ ਵੀ ਚਲਾ ਦਿਆਂਗੇ, ਸਭ ਕੁਝ ਦੇਖੋ ਬਾਈ। ਇੱਥੇ ਬਾਈ ਹੋਰਾਂ ਕੋਲੇ ਪੱਖੇ ਹੀ ਪੱਖੇ ਪਏ ਨੇ ਤੇ ਆਹ ਇੱਕ ਉੱਪਰ ਬਾਈ ਹੋਰਾਂ ਨੇ ਪੱਖਾ ਲਾਇਆ ਹੋਇਆ ਜਿਵੇਂ ਡੈਰੀ ਵਾਲੇ ਤਰੀਕੇ ਨਾਲ। ਬਿਲਕੁਲ ਜੀ। ਵੈਸੇ ਇਹਦਾ ਕਲਿੱਪ ਇੱਕ ਬਣਾਇਆ ਵੀ ਪਿਆ ਸਾਡੇ ਕੋਲ, ਉਹ ਵੀ ਚੱਲ ਰਿਹਾ। ਬਾਈ ਮੁੰਡਿਆਂ ਨੂੰ ਕਹਿ ਕੇ ਚਲਾਇਓ ਮਾੜਾ ਜਿਹਾ ਪੱਖਾ, ਇਹ ਚਲਾਇਓ ਬਾਈ ਜੀ, ਇਹ ਪੱਖਾ ਨੇ ਫੁਹਾਰੇ ਚਲਾ ਦਿਓ ਉੱਪਰ।
ਚਲਾਈ ਪੱਖਾ ਚਲਾਈ,
ਬਾਈ ਆਪਾਂ ਇਸ ਤਰੀਕੇ ਨਾਲ ਫੁਹਾਰੇ ਵੀ ਲਾ ਸਕਦੇ ਆ, ਆਪਾਂ ਉੱਪਰ ਟੰਗਣ ਵਾਲੇ ਦੇ ਵੀ ਫੁਹਾਰੇ ਲਾ ਸਕਦੇ ਆ।
ਫੁਆਰੇ ਵੀ ਚਲਾ ਦੇ
ਲਓ ਜੀ, ਵਾਹ ਜੀ ਵਾਹ। ਤੇ ਆਹ ਦੇਖੋ ਬਾਈ, ਪਾਣੀ ਦੀ ਬੁਛਾੜ ਦੇਖੋ ਤੁਸੀਂ, ਬਾਸੜ ਕਿੱਥੇ ਤੱਕ ਜਾਂਦੀ ਹੈਗੀ। ਆਪ ਹੀ ਨੋਟ ਕਰ ਲਓ ਤੁਸੀਂ। ਕਰ ਦਿਓ ਬਾਈ, ਬੰਦ ਕਰ ਦਿਓ। ਮੰਨ ਲਓ ਵੀ ਉਰੇ ਤੱਕ ਜਿਹੜੀ ਬਾਸੜ, ਕਰ ਦਿਓ ਬੰਦ ਬਾਈ, ਕਰ ਦਿਓ ਬੰਦ। ਉਰੇ ਤੱਕ ਬਾਈ ਇਹਦੀ ਬਾਸੜ ਆ ਰਹੀ ਹੈ, ਦੇਖੋ ਹਨਾ। ਆਪਾਂ ਵੀਡੀਓ ਦੇ ਵਿੱਚ ਨੋਟ ਕਰਿਆ, ਸਾਰੇ ਵੀਰ ਦੇਖ ਲਓ, ਇਸ ਤੱਕ ਇੱਥੋਂ ਲੈ ਕੇ ਉੱਥੇ ਤੱਕ ਦਾ ਬਾਈ ਕਿੰਨਾ 50 ਫੁੱਟ ਦਾ ਹੋਊਗਾ ਘੱਟੋ ਘੱਟ ਹਨਾ।
ਆਰਾਮ ਨਾਲ ਜੀ, ਆਰਾਮ ਨਾਲ, ਆਰਾਮ ਨਾਲ।
ਇੱਕ ਪੱਖਾ ਤੁਸੀਂ ਐਂ ਲਾ ਲਓ ਬਾਈ ਵੀ 50 ਫੁੱਟ ਦਾ ਏਰੀਆ ਗਾ ਜਿਹੜਾ ਉਹ ਕਵਰ ਕਰ ਰਿਹਾ ਬਹੁਤ ਹੀ ਸੋਹਣੇ ਤਰੀਕੇ ਨਾਲ। ਤੇ ਬਾਈ ਜੀ ਜਿਹੜੀ ਜਿੰਨੀ ਇਹਦੀ ਮੈਨੂਫੈਕਚਰਿੰਗ ਆ ਗਈ ਹਨਾ, ਸਾਰੀ ਤੁਸੀਂ ਆਪ ਕਰਦੇ ਹੋਗੇ?
ਬਿਲਕੁਲ ਵੀਰੇ, ਕੱਲੀ ਕੱਲੀ ਚੀਜ਼ ਸਾਡੇ ਕੋਲੇ ਆਪਦੀ ਬਣਦੀ ਹੈ ਵੀਰੇ।
ਠੀਕ ਹੈ। ਜਿਵੇਂ ਕਿਤੇ ਵੀ ਡਿਲੀਵਰੀ ਕਰਦੇ ਆ, ਜਿਵੇਂ ਆ ਪੈਕ ਹੋਇਆ ਪਿਆ ਮੈਨੂੰ ਲੱਗਦਾ ਹਨਾ।
ਆਹ ਦੇਖੋ ਵੀਰੇ, ਖੰਨੇ ਦਾ ਪੱਖਾ ਪੈਕ ਹੋਇਆ ਪਿਆ।
ਠੀਕ ਹੈ ਜੀ। ਆਗਮਵੀਰ ਸਿੰਘ ਵਿਲਜ ਬੂਥਗੜ੍ਹ ਹਨਾ, ਬੂਥਗੜ੍ਹ ਖੰਨੇ ਦਾ ਬਾਈ।
ਹਾਂਜੀ,
ਬਿਲਕੁਲ ਜੀ, ਖੰਨੇ ਦਾ ਭਰਾਵੋ। ਤੇ ਇਸ ਤਰ੍ਹਾਂ ਪੈਕਿੰਗ ਕਰਕੇ ਬਾਈ ਟਰਾਂਸਪੋਰਟ ਕਰ ਦਿੰਦੇ ਹੋ, ਤੇ ਉਹਦੇ ਫਿਰ ਟਰਾਂਸਪੋਰਟ ਤੇ ਜਿਹੜਾ ਖਰਚਾ ਹੈਗਾ ਉਹ ਗਾਹਕ ਦਾ ਗਾ, ਉਹ ਗਾਹਕ ਦਾ।
ਉਹ ਗਾਹਕ ਦਾ ਵੀਰ ਜੀ।
ਤੇ ਬਾਈ ਅੱਛਾ,
ਹਾਂਜੀ, ਦੇਖੋ ਆਲ ਇੰਡੀਆ 'ਚ ਸਾਨੂੰ ਕਿਤੇ ਵੀ ਆਰਡਰ ਆ ਸਕਦਾ ਹੈਗਾ, ਇਸ ਕਰਕੇ ਗਾਹਕ ਦਾ ਹੀ, ਕਸਟਮਰ ਦਾ ਹੀ ਖਰਚਾ ਰਹਿੰਦਾ ਹੈਗਾ ਟਰਾਂਸਪੋਰਟ ਦਾ, ਜੋ ਵੀ ਰਹਿੰਦਾ XYZ।
ਜੇ ਕਈ ਵਾਰ ਮੰਨ ਲਾ ਬਾਈ ਪੰਜਾਬ ਤੋਂ ਬਾਹਰੇ ਕਿਸੇ ਬੰਦੇ ਨੇ ਤੁਹਾਡੇ ਨਾਲ ਸੰਪਰਕ ਕਰਨਾ, ਆਪਣੇ ਪੱਖੇ ਪੰਜਾਬ ਤੋਂ ਬਾਹਰੇ ਵੀ ਗਏ ਵੇ ਆ?
ਬਿਲਕੁਲ ਬਿਲਕੁਲ। ਦੇਖੋ ਹਿੰਦੁਸਤਾਨ ਦੀ ਆਪਣੀ ਹਰੇਕ ਸਟੇਟ ਦੇ ਵਿੱਚ ਪੱਖਾ ਜਾ ਰਿਹਾ ਆਪਣਾ।
ਠੀਕ ਹੈ।
ਆਪਾਂ ਜ਼ਿਲ੍ਹੇ ਦੀ ਗਾਰੰਟੀ ਨਹੀਂ ਲੈਂਦੇ ਅਜੇ, ਹਾਂ ਸਟੇਟ ਦੀ ਆਪਾਂ ਗਾਰੰਟੀ ਲੈ ਸਕਦੇ ਹਾਂ।
ਹਾਂਜੀ,
ਤੁਸੀਂ ਕਿਹੜੀ ਵੀ ਸਟੇਟ 'ਚ ਫੋਨ ਕਰੋ, ਤੁਹਾਨੂੰ ਉਹ ਸਟੇਟ ਦਾ ਨੰਬਰ ਮਿਲੂਗਾ, ਤੁਹਾਨੂੰ ਲੋਕੇਸ਼ਨ ਦੱਸੀ ਜਾਊਗੀ, ਉੱਥੇ ਸਾਡਾ ਪੱਖਾ ਚੱਲ ਰਿਹਾ, ਦੇਖ ਆਇਓ।
ਉੱਥੇ ਜਾ ਕੇ ਦੇਖ ਆਇਓ।
ਬਿਲਕੁਲ ਸਰ।
ਤੇ YouTube ਤੇ ਵੀ ਬਾਈ ਤੁਸੀਂ ਗੱਲ ਕਰੀ ਜਾਂਦੇ ਸੀ, ਜਿਵੇਂ ਆਪਾਂ Buffalo fan ਭਰੀਏ ਤਾਂ ਤੁਹਾਡੀ ਵੀਡੀਓ ਸਭ ਤੋਂ ਉੱਪਰ ਨਿਕਲ ਆਉਂਦੀ ਆ।
ਹਾਂ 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 ਹਾਂ, ਜੇ ਤੁਸੀਂ ਦੇਖੋ YouTube ਦੇ ਉੱਪਰ ਸਰਚ ਮਾਰੋਗੇ Buffalo fan ਦੇ ਨਾਮ ਤੇ, ਸਭ ਤੋਂ ਉੱਪਰ ਵੀਡੀਓ ਆਪਣੀਆਂ ਹੀ ਆਉਣਗੀਆਂ।
ਠੀਕ ਹੈ ਜੀ।
ਹਾਂਜੀ
ਬਾਕੀ ਭਰਾਵੋ ਦੇਖ ਲਓ ਬਾਈ, ਮੈਨੂਫੈਕਚਰਿੰਗ ਚੱਲੀ ਜਾਂਦੀ ਆ, ਮੁੰਡੇ ਲਾਏ ਹੋਏ ਨੇ ਬਾਈ ਨੇ, ਕੱਲੇ ਕੱਲੇ ਵੀਰ ਕੰਮ ਕਰ ਰਹੇ ਨੇ, ਪੱਖੇ ਵਗੈਰਾ ਸਾਰਾ ਕੁਝ ਉਹ ਆ, ਤੇ ਰੰਗ ਵਗੈਰਾ ਦਾ। ਆ ਜਾਓ ਬਾਈ ਜੀ। ਤੇ ਰੰਗ ਵਗੈਰਾ ਦਾ ਸਾਰਾ ਕੁਝ ਆਪ ਹੀ ਕਰਦੇ ਆ।
ਹਾਂਜੀ।
ਵੱਡੀ ਗੱਲ ਬਾਈ, ਮੋਟਰ ਮੋਟਰ ਜੋ ਵੀ ਉਹ ਕਰਨਾ, ਨਟ ਬੋਲਟ ਵਗੈਰਾ ਪੂਰੀ ਚੰਗੀ ਤਰ੍ਹਾਂ ਉਹ ਕਰ ਸਕਦੇ ਆ।
ਆਹ ਦੇਖੋ ਵੀਰ ਜੀ, ਕਰੰਟ ਆਉਣ ਤੋਂ ਵੀ ਆਪਾਂ ਨੇ PVC ਦਾ ਫੱਟਾ ਲਗਾਇਆ ਹੋਇਆ ਹੈਗਾ।
ਹਾਂ ਬਿਲਕੁਲ ਜੀ, ਕਰੰਟ ਆਉਣ ਤੋਂ ਹੀ ਫੱਟਾ ਲਾਇਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਜਿਵੇਂ ਬਾਈ ਕੋਈ ਡਿੱਗ ਪਏ ਕਰ ਜੇ, ਕੁਝ ਵੀ ਹੋ ਜੇ ਹਨਾ, ਉਹ
ਦੇਖੋ ਡਿੱਗਣ ਦੀ ਤੁਹਾਨੂੰ ਆਹ ਦੇਖੋ ਵੀਰ, ਆਹ ਦੇਖੋ, ਦੇਖੋ ਡਿੱਗਿਆ ਕੁਛ ਨਹੀਂ ਹੁੰਦਾ, ਦੇਖੋ।
ਠੀਕ ਹੈ, ਆਪਣਾ ਤਾਂ ਡਿੱਗਦਾ ਹੀ ਨਹੀਂ ਹੈਗਾ ਬਾਈ।
ਹਾਂਜੀ, ਪਹਿਲੀ ਗੱਲ ਤਾਂ ਡਿੱਗਦਾ ਹੀ ਨਹੀਂ ਹੈਗਾ।
ਹਾਂ, ਬਾਈ ਚਾਂਸ ਡਿੱਗ ਵੀ ਪਵੇ ਤਾਂ ਬਾਈ ਪੂਰੀ ਸੇਫਟੀ ਪੱਖੇ ਦੇ ਆਲੇ ਦੁਆਲੇ ਆ, ਨਾ ਫਰਾਂ ਨੂੰ ਕੁਛ ਹੋਵੇ ਨਾ ਮੋਟਰ ਨੂੰ ਕੁਛ ਹੋਵੇ, ਪੂਰੀ ਫੁੱਲ ਸੇਫਟੀ ਆ।
ਹਾਂਜੀ ਹਾਂਜੀ ਹਾਂਜੀ
ਤੇ ਕਰੰਟ ਆਉਣ ਕਰਕੇ ਬਾਈ ਕਹਿੰਦਾ ਥੱਲੇ ਬਾਈ ਜੀ ਦੇਖੋ ਆ ਫੱਟਾ ਲਾਇਆ ਹੋਇਆ। ਬਿਲਕੁਲ ਜੀ, ਤੇ ਥੱਲੇ ਲਾਇਆ ਹੋਇਆ ਫੱਟਾ। ਆ ਜਾਓ ਬਾਈ ਜੀ ਅੱਗੇ ਦਿਖਾਉਣੇ ਆ ਭਰਾਵੋ, ਮੁੰਡੇ ਕੱਲੀ ਕੱਲੀ ਚੀਜ਼ ਆਪਦੀ ਦੇਖ ਰੇਖ ਦੇ ਵਿੱਚ ਕਰਦੇ ਹੈਗੇ। ਬਾਈ ਹੋਰਾਂ ਕੋਲੇ ਜਿੰਨਾ ਸਮਾਨ ਆ ਸਾਰਾ ਆਪਦੀ ਮੈਨੂਫੈਕਚਰਿੰਗ ਆ। ਆਹ ਦੇਖ ਲਓ ਵੀ ਉਰੇ ਪੱਖਾ ਲੱਗਿਆ ਹੋਇਆ, ਉਹ ਮੁੰਡਿਆਂ ਤੱਕ ਹਵਾ ਪੈਂਦੀ ਹੈਗੀ। ਦੇਖੋ ਆਹ ਮੁੰਡੇ ਦੀ ਟੀ-ਸ਼ਰਟ ਦੇਖੋ ਬਾਈ, ਇਹਦੇ ਤੱਕ ਹਵਾ ਪੈਂਦੀ ਹੈਗੀ, ਇਹਦੇ ਤੱਕ ਹਵਾ ਜਾ ਰਹੀ ਹੈ ਦੇਖੋ। ਬਿਲਕੁਲ ਜੀ। ਤੇ ਆ ਜਾਓ ਬਾਈ। ਤੇ ਹੁਣ ਗੱਲ ਕਰਦੇ ਆ ਭਰਾਵੋ ਸਟਾਕ ਦੀ। ਕਈ ਵੀਰ ਕਹਿੰਦੇ ਹੈਗੇ ਵੀ ਖਾਣੀ ਅਸੀਂ ਆਰਡਰ ਦੇਵਾਂਗੇ, ਕਿੰਨਾ ਕੁ ਟਾਈਮ ਲੱਗਣਾ, ਤਾਂ ਜਿਹੜਾ ਉੱਪਰਲਾ ਢਾਂਚਾ ਹੈਗਾ ਸੰਚਾ ਹਨਾ, ਉਹਦਾ ਬਾਈ ਹੋਰਾਂ ਨੇ ਪਹਿਲੀ ਤਿਆਰ ਕਰਕੇ ਰੱਖਿਆ ਹੋਇਆ ਹੈਗਾ। ਰੰਗ ਰੋਗਣ ਵਗੈਰਾ ਸਾਰਾ ਆਪ ਕਰਦੇ ਹੈਗੇ, ਤੁਹਾਨੂੰ ਇੱਥੇ ਦਿਖਾਉਣੇ ਹੈਗੇ। ਆ ਜਾਓ, ਆ ਜਾਓ ਜੀ। ਬਾਈ ਬਹੁਤ ਲੰਬੀ ਜਗ੍ਹਾ ਆ ਗਈ ਵੀ ਸਾਰਾ ਕੁਝ ਇੱਥੇ ਤਿਆਰ ਕਰ ਕਰਕੇ ਇਸ ਤਰ੍ਹਾਂ ਰੱਖੀ ਰੱਖਦੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਠੀਕ ਹੈ ਜੀ। ਤੇ ਰੰਗ ਵੀ ਆਪ ਹੀ ਕਰਦੇ ਹੋ ਬਾਈ?
ਬਿਲਕੁਲ। ਜਦੋਂ ਕੱਲੀ ਕੱਲੀ ਚੀਜ਼ ਆਪ ਬਣਾ ਰਹੇ, ਰੰਗ ਵੀ ਆਪ ਕਰਾਂਗੇ ਜੀ।
ਸਹੀ ਗੱਲ ਹੈ ਜੀ, ਰੰਗ ਕਿਹੜਾ। ਹਾਂ ਦੇਖ ਲਓ ਭਰਾਵੋ, ਗੰਨ ਵਾਲਾ ਪ੍ਰੈਸ਼ਰ ਵਾਲਾ ਰੰਗ ਕਰਦੇ ਨੇ ਬਾਈ ਹੁਰੀ। ਇਹ ਰੰਗ ਦੀ ਖਾਸੀਅਤ ਕੀ ਹੈ ਵੀ ਕੱਲਾ ਕੱਲਾ ਜਿਹੜਾ ਕੋਟ ਹੈਗਾ ਉਹ ਚੰਗੀ ਤਰ੍ਹਾਂ ਵੱਜ ਜਾਂਦਾ, ਪ੍ਰੈਸ਼ਰ ਨਾਲ ਰੰਗ ਵੱਜਦਾ। ਜਿਵੇਂ ਫਰਾਂ ਵਗੈਰਾ ਤੇ ਹੋਰ ਆ, ਇੱਕ ਤੁਸੀਂ ਐਂ ਲਾ ਲਓ ਵੀ ਆਹ ਫਰ ਪਏ ਨੇ ਕੱਚੇ, ਤੇ ਉਦੋਂ ਬਾਅਦ ਆਹ ਰੰਗ ਕਰਕੇ ਇਸ ਤਰ੍ਹਾਂ ਦੇ ਹੋ ਗਏ। ਫਿਰ ਉਦੋਂ ਬਾਅਦ ਜਦੋਂ ਡਬਲ ਟ੍ਰਿਪਲ ਕੋਟ ਮਾਰਦੇ ਹੈਗੇ ਤਾਂ ਇਸ ਤਰੀਕੇ ਨਾਲ ਹੋ ਜਾਂਦੇ ਹੈਗੇ। ਬਿਲਕੁਲ ਜੀ। ਤੇ ਇਹਦੇ ਵਿੱਚ ਬਾਈ ਕੋਈ ਹੋਰ ਤੁਸੀਂ ਆਪਣੀ ਗੱਲ ਦੱਸਣੀ ਚਾਹੁੰਦੇ ਹੋ ਆਪਣੇ ਪੱਖਿਆਂ ਬਾਰੇ, ਹੋਰ ਕੋਈ ਖਾਸੀਅਤ ਹੁੰਦੀ ਹੈਗੀ?
ਦੇਖੋ ਵੀਰੇ, ਮੈਂ ਇਹ ਦੱਸਣਾ ਚਾਹੁੰਦਾਗਾ, ਕੱਲਾ ਪਸ਼ੂ ਇਹ ਐਂ ਸਮਝ ਲਓ ਜ਼ਿਮੀਂਦਾਰ ਦੇ ਕੰਮ ਨਹੀਂ ਆਉਂਦਾ ਹੈਗਾ।
ਹਾਂਜੀ
ਜ਼ਿਮੀਂਦਾਰ ਦੇ ਇਲਾਵਾ ਜਿਵੇਂ ਪੋਲਟਰੀ ਫਾਰਮ ਹੋ ਗਿਆ, ਕੋਈ ਆਪਣੀ ਇੰਡਸਟਰੀਜ਼ ਹੋ ਗਈ, ਇੰਡਸਟਰੀ ਦੇ ਵਿੱਚ ਲੇਬਰ ਕੰਮ ਕਰਦੀ ਹੈ ਆਪਣੀ, ਠੀਕ ਹੈ, ਸੈਲਰ ਹੋ ਗਏ, ਆਪਾਂ ਇਹਨੂੰ ਹਰ ਕਿਤੇ ਕੰਮ ਲੈ ਸਕਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਬਿਲਕੁਲ।
ਹਵਾ ਦੇ ਮੁਕਾਬਲੇ ਜਿੱਥੇ ਤੁਹਾਨੂੰ ਹਵਾ ਚਾਹੀਦੀ ਹੈ, ਤੁਹਾਨੂੰ ਇਹ ਪੱਖਾ ਉੱਥੇ ਨਿਰਾਸ਼ ਨਹੀਂ ਕਰੂਗਾ, ਹਵਾ ਨੂੰ ਵਧੀਆ ਤੋਂ ਵਧੀਆ ਮਿਲੇਗੀ।
ਹਾਂ ਬਿਲਕੁਲ ਜੀ।
ਹਾਂਜੀ
ਆਪਾਂ ਕਹਿ ਦਈਏ ਵੀ ਚਾਹੇ 50 ਬੰਦੇ ਕੰਮ ਕਰਦੇ ਹੋਣ, ਉੱਥੇ ਇਹ ਇੱਕ ਜਾਂ ਦੋ ਪੱਖੇ ਸਾਰ ਦੇਣਗੇ।
ਹਾਂਜੀ
ਤੇ ਜੇਕਰ ਆਪਾਂ ਉੱਪਰ ਫਿੱਟ ਕਰਨਾ ਤਾਂ ਉੱਪਰ ਵੀ ਫਿੱਟ ਕਰ ਸਕਦੇ ਹਾਂ, ਤੇ ਅੱਗੇ ਫੁਹਾਰੇ ਵਗੈਰਾ ਲਾਉਣੇ ਨੇ ਤਾਂ ਉਹ ਵੀ ਲਗਾ ਸਕਦੇ ਆਂਗੇ।
ਹਾਂਜੀ ਹਾਂਜੀ ਹਾਂਜੀ, ਤਾਂ ਉਹ ਵੀ ਲੱਗ ਜਾਣਗੇ ਜੀ।
ਵੀ ਜਿੱਦਾਂ ਚਾਹੀਏ ਐਡਜਸਟੇਬਲ ਆ, ਚੱਕ ਕੇ ਇਹਨੂੰ ਕਿਤੇ ਮਰਜ਼ੀ ਲੈ ਜਾਓ।
ਬਿਲਕੁਲ ਜੀ ਬਿਲਕੁਲ।
ਵੀ ਐ ਨਹੀਂ ਹੈਗਾ ਵੀ ਆਪਾਂ ਪੈਸੇ ਲਾਤੇ, ਆਪਾਂ ਕਹੀਏ ਦੂਜੀ ਕਿਤੇ ਆਪਾਂ ਜਗ੍ਹਾ ਤੇ ਜਾ ਰਹੇ ਹਾਂ ਜਾਂ ਕੋਈ ਆਪਣਾ ਕੰਮਕਾਰ ਕਿਤੋਂ ਸ਼ਿਫਟ ਕਰ ਰਹੇ ਹਾਂਗੇ, ਹਨਾ, ਵੀ ਉੱਥੋਂ ਉੱਧਰ ਲੈ ਜਾਣਾ ਤਾਂ ਕਿਤੇ ਵੀ ਲਿਜਾ ਸਕਦੇ ਆਂਗੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਇਹ ਬਾਈ ਪਹੁੰਚ ਫਿਰ ਕਿੰਨੇ ਸਮੇਂ 'ਚ ਹੋ ਜਾਂਦੀ ਆ ਬਾਈ, ਮੰਨ ਲਓ ਕਿਸੇ?
ਦੇਖੋ, ਆਲ ਇੰਡੀਆ 'ਚ ਜਿੱਥੋਂ ਵੀ ਮਰਜ਼ੀ ਆਰਡਰ ਆ ਜਾਏ ਸਾਡੇ ਕੋਲੇ, ਇਹ ਮੰਨ ਕੇ ਚਲੋ ਹਫਤੇ ਦੇ ਵਿੱਚ ਵਿੱਚ ਅਸੀਂ ਯਾਨੀ ਟਰਾਂਸਪੋਰਟ ਵਾਲੇ ਪੱਖਾ ਡਿਲੀਵਰੀ ਦੇ ਦਿੰਦੇ ਨੇਗੇ।
ਹਾਂਜੀ, ਠੀਕ ਆ, ਵੀ ਕਿੱਡਾ ਵੱਡਾ ਮਰਜ਼ੀ ਆਰਡਰ ਹੋਵੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਆ।
ਕਿਉਂ ਦੇਖੋ ਅਕਸਰ ਕੀ ਹੈ, ਸਾਡੇ ਮੇਰੇ ਕੋਲ ਪੋਲਟਰੀਆਂ 'ਚ ਜਾਂਦੇ ਨੇ, 15 15 20 20 ਪੱਖੇ ਇਕੱਠੇ ਜਾਂਦੇ ਨੇਗੇ।
ਤੇ
ਸਾਡੇ ਕੋਲ ਅਵੇਲੇਬਲ ਹੈਗੇ ਨੇ, ਤੁਸੀਂ ਆਰਡਰ ਦਿਓ, ਸਾਡੇ ਕੋਲ ਲਓ।
ਹਾਂਜੀ, ਬਿਲਕੁਲ ਜੀ।
ਬਿਲਕੁਲ ਜੀ।
ਸਟਾਕ ਆਪਾਂ ਦੇਖ ਹੀ ਲਿਆ ਸਾਰਾ। ਤੇ ਭਰਾਵੋ ਦੇਖ ਲਓ ਬਾਈ, ਕੱਲੇ ਕੱਲੇ ਪੱਖੇ ਨੂੰ ਫਿਰ ਚੈੱਕ ਕਰਕੇ ਦੇਖਦੇ ਆਗੇ। ਤੇ ਵਾਇਰ ਵਗੈਰਾ ਵੀ ਜਿਹੜੀ ਬਾਈ ਬਾਹਰ ਦਿਖਾਓ, ਵਾਇਰ ਵਗੈਰਾ ਵੀ ਬਾਈ ਪੂਰੀ ਵਧੀਆ ਵਰਤੀ ਜਾ ਰਹੀ ਹੈਗੀ, ਵੀ ਵਾਇਰ 'ਚ ਵੀ ਕੋਈ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਹੈਗੀ। ਇੱਥੇ ਚੈੱਕ ਕਰਕੇ ਫੇਰ ਉਸ ਤੋਂ ਬਾਅਦ ਅੱਗੇ ਗਾਹਕ ਤੱਕ ਜਾਂਦੇ ਆ। ਇਸ ਤੇ ਇਹਦੇ ਪੈਕਿੰਗ ਵਾਲਾ ਸਿਸਟਮ ਆ ਗਿਆ, ਉਹ ਜਾਂਦੇ ਆਗੇ। ਤੇ ਬਾਈ ਪੇਮੈਂਟ ਵਗੈਰਾ ਦਾ ਸਿਸਟਮ ਕੀ ਹੋਊਗਾ? ਕਿਸੇ ਵੀਰ ਨੇ ਮੰਨ ਲਓ ਆਪਣੇ ਕੋਲੋਂ ਪੱਖਾ ਮੰਗਵਾਉਣਾ ਹਨਾ, ਤਾਂ ਉਹਦੀ ਪੇਮੈਂਟ ਦਾ ਕੀ ਸਿਸਟਮ ਹੋਊਗਾ?
ਤਾਂ ਦੇਖੋ ਵੀਰ ਜੀ, ਅੱਜ ਕੱਲ੍ਹ ਹੈ ਟੈਕਨੋਲੋਜੀ ਦਾ ਜ਼ਮਾਨਾ, ਠੀਕ ਹੈ।
ਹਾਂ,
ਤੁਸੀਂ ਕੀ ਨਾਮ ਹੈ ਆਰਡਰ ਕਰਨਾ ਚਾਹੁੰਦੇ ਹੋ, ਆਨਲਾਈਨ ਪੇਮੈਂਟ ਹੋ ਜਾਏਗੀ ਜੀ, ਠੀਕ ਹੈ ਜੀ।
ਠੀਕ ਹੈ,
ਉਸ ਤੋਂ ਬਾਅਦ ਪੱਖਾ ਤੁਹਾਡੇ ਕੋਲੇ ਡਿਲੀਵਰੀ ਹੋ ਜਾਏਗਾ।
ਬਿਲਕੁਲ।
ਤੁਸੀਂ ਕੈਸ਼ ਔਨ ਡਿਲੀਵਰੀ ਵਾਲੇ ਲੈਣਾ ਚਾਹੁੰਦੇ ਹੋ, ਕਈ ਵਾਰ ਕੀ ਹੁੰਦਾ ਬੰਦੇ ਨੂੰ ਨਹੀਂ ਵਿਸ਼ਵਾਸ ਹੁੰਦਾ ਵੀ ਧੋਖਾਧੜੀ ਨਾ ਹੋ ਜਾਏ, ਕੁਛ ਨਾ ਹੋ ਜਾਏ।
ਹਾਂ,
ਉਹਦੇ ਵਿੱਚ ਕੀ ਕਰ ਸਕਦੇ ਹੋ, ਜਿਹੜੀ ਪੱਖੇ ਦੀ ਕੀਮਤ ਹੈਗੀ ਉਹਦੀ ਤੁਸੀਂ 3% ਪਾ ਕੇ ਮੰਨ ਕੇ ਚੱਲੋ, ਜੇ 10,000 ਵਾਲਾ ਪੱਖਾ ਲੈਂਦੇ ਹੋ ਤੁਸੀਂ, ਮੰਨ ਕੇ ਚੱਲੋ 3000 ਰੁਪਈਆ ਦੇ ਕੇ ਤੁਸੀਂ ਬੁੱਕ ਕਰਵਾ ਸਕਦੇ ਹੋ।
ਵੀ 30% ਪਾ ਕੇ ਉਹ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਬੁੱਕ ਕਰਵਾ ਸਕਦੇ ਹੋਗੇ।
ਠੀਕ ਹੈ, ਬਿਲਕੁਲ।
ਹਾਂਜੀ।
ਬਾਕੀ ਗੱਲ ਭਰਾਵੋ, ਸਟੈਂਡ ਵਾਲਾ ਲੈਣਾ ਸਟੈਂਡ ਵਾਲਾ ਲੈ ਸਕਦੇ ਹੋ, ਜੇਕਰ ਇਸ ਤਰੀਕੇ ਨਾਲ ਕਰਨਾ ਤਾਂ ਤੁਸੀਂ ਉਹ ਵੀ ਵੀਰ ਹੋਰਾਂ ਨੂੰ ਦੱਸ ਸਕਦੇ ਹੋ ਹਨਾ।
ਆਹ ਦੇਖ, ਇਹ ਹੈਂਗਰ ਵਾਲਾ ਵੀਰੇ, ਹੈਂਗਰ ਵਾਲੀ 'ਚ ਫੈਸਿਲਿਟੀ ਹੈ।
ਹਾਂ, ਹੈਂਗਰ ਵਾਲਾ ਜੀ।
ਇਹਨੂੰ ਤੁਸੀਂ ਸੱਜੇ ਖੱਬੇ ਉੱਤੇ ਥੱਲੇ ਹਵਾ ਕਿਤੇ ਵੀ ਸੈੱਟ ਕਰ ਸਕਦੇ ਹੋ।
ਹਾਂ ਜੀ, ਹਾਂ ਹਾਂ,
ਆਟੋਮੈਟਿਕ ਨਹੀਂ ਹੋਊਗੀ, ਮੈਨੂਅਲੀ ਹੱਥ ਨਾਲ ਸੱਜਾ ਖੱਬਾ ਉੱਪਰ ਨੀਚੇ ਤੁਸੀਂ ਕਰ ਸਕਦੇ ਹੋ।
ਠੀਕ ਹੈ, ਮੈਨੂਅਲੀ। ਬਿਲਕੁਲ, ਵੀ ਆਪਾਂ ਕਹੀਏ ਦੋ ਨਾਟੀ ਨੇਗੇ, ਖੋਲ ਕੇ ਕਿਤੇ ਮਰਜ਼ੀ ਘੁਮਾ ਲਓ।
ਹਾਂਜੀ ਹਾਂਜੀ ਹਾਂਜੀ,
ਬਾਕੀ ਭਰਾਵੋ ਮੈਂ ਤੁਹਾਨੂੰ ਐਂ ਕਹਿਣਾ ਵੀ ਇੱਕ ਵਾਰੀ ਤੁਸੀਂ ਬਾਈ ਕੋਲੇ ਰਤੀਏ ਆਓ, ਤੁਸੀਂ ਦੇਖੋ ਵੀ ਬੰਦਿਆਂ ਦਾ ਕਿੰਨਾ ਦਾ ਕੰਮਕਾਰ ਆ। ਬਾਕੀ ਜਿਹੜੇ ਭਰਾ ਬਾਈ ਸਾਡੇ ਨਾਲ ਜੁੜੇ ਹੋਏ ਆ ਨਾ, ਉਹਨਾਂ ਨੂੰ ਪਤਾ ਵੀ ਸੁੱਖੀ ਸ਼ੇਰਗਿੱਲ ਬਾਈ ਕਦੇ ਵੀ ਕਿਸੇ ਦੂਜੇ ਬੰਦੇ ਦੀ ਵੀਡੀਓ ਨਹੀਂ ਪਾਉਂਦਾ ਵੀ ਜਿਹਦੇ ਕੋਲੋਂ ਆਪਾਂ ਫੋਨ ਤੇ ਮੰਗਵਾਈਏ ਕੁਛ ਹਨਾ ਤੇ ਨਿਕਲ ਕੁਛ ਹੋਰ ਆਵੇ।
ਬਿਲਕੁਲ ਬਿਲਕੁਲ,
ਕਿਉਂ ਭਰਾਵਾ ਬਾਈ ਆਪਾਂ ਖੁਦ ਵੀ ਕਿਸਾਨ ਆਗੇ ਤੇ ਅੱਗੇ ਆਪਣੇ ਨਾਲ ਕਿਸਾਨ ਪਰਿਵਾਰ ਹੀ ਜੁੜੇ ਹੋਏ ਆਗੇ।
ਹਾਂਜੀ, ਬਿਲਕੁਲ ਬਿਲਕੁਲ
ਤੇ ਭਰਾਵੋ ਭਰੋਸੇਯੋਗ ਚੀਜ਼ ਆ ਬਾਈ, ਤੁਸੀਂ ਆਨਲਾਈਨ ਆਰਡਰ ਦਿਓ, ਚਾਹੇ ਕੈਸ਼ ਔਨ ਡਿਲੀਵਰੀ ਕਰ ਲਓ, ਚਾਹੇ ਪੇਮੈਂਟ ਪਹਿਲਾਂ ਕਰ ਲਓ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ। ਤੇ ਵੱਡੀ ਗੱਲ, ਚਾਹੇ ਛੋਟੇ ਪੱਖੇ ਤਿਆਰ ਕਰਾਉਣੇ ਆ ਇਦਾਂ ਦੇ ਕਰਾ ਲਓ। ਜੇ ਕਈ ਵਾਰ ਕਿਸੇ ਦਾ ਐ ਹੁੰਦਾ ਵੀ ਵੱਡਾ ਸਿਸਟਮ ਹੈ, ਵੱਡੇ ਪੱਖੇ ਤਿਆਰ ਕਰਾਉਣੇ ਆ, ਤਾਂ ਤੁਹਾਨੂੰ ਵੱਡੇ ਪੱਖੇ ਵੀ ਬਾਈ ਹੋਰਾਂ ਕੋਲੋਂ ਤਿਆਰ ਮਿਲ ਜਾਣਗੇ। ਸੋ ਬਾਈ ਜੀ ਆਪਣੇ ਮੋਬਾਈਲ ਨੰਬਰ ਆਪਾਂ ਸਕਰੀਨ ਦੇ ਉੱਪਰ ਦੇ ਦਾਂਗੇ।
ਬਿਲਕੁਲ।
ਇੱਕ ਵਾਰੀ ਆਪਣੀ ਇਹ ਲੋਕੇਸ਼ਨ ਜ਼ਰੂਰ ਦੱਸ ਦਿਓ ਵੀ ਆਪਾਂ ਰਤੀਏ ਦੇ ਵਿੱਚ ਕਿੱਥੇ ਖੜੇ ਆਂਗੇ ਇਸ ਟਾਈਮ।
ਰਤੀਏ ਦੇ ਤੁਸੀਂ ਫਤਿਹਾਬਾਦ ਰੋਡ ਤੇ ਛੋਟੀ ਨਹਿਰ ਦੇ ਉੱਪਰ ਆਪਣੀ ਵਰਕਸ਼ਾਪ ਹੈ ਜੀ, ਫੈਕਟਰੀ।
ਠੀਕ ਹੈ, ਰਤੀਏ ਤੋਂ ਜਾਣੀ ਕਿ ਇਹ ਫਤਿਹਾਬਾਦ ਰੋਡ ਆ ਗਿਆ।
ਹਾਂਜੀ, ਇਹ ਫਤਿਹਾਬਾਦ ਰੋਡ ਆ ਗਿਆ, ਇਹ ਅੰਦਰ ਸ਼ਹਿਰ ਕੰਨੀ ਆ ਗਿਆ ਜੀ।
ਠੀਕ ਆ, ਠੀਕ ਹੈ ਜੀ।
ਹਾਂਜੀ
ਇਹ ਸ਼ਹਿਰ ਵਾਲਾ ਪਾਸਾ ਆ ਗਿਆ, ਉਹ ਸਾਹਮਣੇ ਨਹਿਰ ਆ ਗਈ ਹੈ ਨਾ।
ਹਾਂਜੀ
ਉਹ ਸਾਹਮਣੇ ਬਾਈ ਨਹਿਰ ਆ ਗਈ। ਨਹਿਰ ਤੋਂ ਇੰਨਾ ਕੀ ਤੁਸੀਂ ਲਾ ਲਓ ਵੀ ਕਿੱਲਾ ਕਵਾਹੀ ਅੱਗੇ ਆ ਕੇ ਸੱਜੇ ਹੱਥ ਬਾਈ ਹੋਰਾਂ ਦੀ ਭਰਾਵੋ ਇੱਥੇ ਵਰਕਸ਼ਾਪ ਆ ਤੇ ਆਹ ਰੋਡ ਜਾਂਦਾ ਬਾਈ ਜੀ ਫਤਿਹਾਬਾਦ ਨੂੰ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। Okay okay.